ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੇ ਵੀਰ ਆਏ ਆ, ਸਭ ਤੋਂ ਪਹਿਲਾਂ ਤਾਂ ਆਪਾਂ ਬ੍ਰਦਰ ਗਰੁੱਪ ਦੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਬਾਕੀ ਆ ਲਿਖਿਆ ਹੋਇਆ ਫਲੈਕਸ ਤੇ ਸਾਰੇ ਪੜ੍ਹ ਸਕਦੇ। ਅੱਜ ਸਾਡੇ ਗਰੁੱਪ ਵੱਲੋਂ ਜਿਹੜੀ 3M tape ਦੀ ਪੰਜਵੀਂ ਸੇਵਾ ਸੀਗੀ, ਜੋ ਕਿ ਗੱਡੀਆਂ ਦੇ ਆਪਾਂ ਬੈਕ ਸਾਈਡ ਤੇ 3M tape ਲਾਉਂਦੇ ਆ ਵੀ ਭਾਈ ਐਕਸੀਡੈਂਟ ਰੁਕ ਸਕਣ, ਤੇ ਇਸ ਤਹਿਤ ਸਾਰੇ ਵੀਰ ਇਕੱਠੇ ਹੋਏ ਆ। ਤਾਂ ਆਪਣੇ ਗਰੁੱਪ ਨੂੰ ਅੱਜ 5 ਸਾਲ ਤੇ ਤਕਰੀਬਨ ਕਹਿ ਲਓ ਵੀ 2 ਕੁ ਮਹੀਨੇ ਦੇ ਕਰੀਬ ਸਮਾਂ ਹੋ ਚੁੱਕਾ। ਉਹਦੇ ਵਿੱਚ ਆਪਾਂ ਕੀ ਸੇਵਾ ਕੀਤੀਆਂ, ਕਿੰਨੀਆਂ ਕੀਤੀਆਂ, ਕਿੰਨਾ ਪੈਸਾ ਆਇਆ ਦਿੱਤਾ, ਉਹਦੇ ਬਾਰੇ ਆਪਾਂ ਥੋੜ੍ਹਾ ਚਾਨਣਾ ਪਾਵਾਂਗੇ। ਕੋਈ ਵੀ ਸਾਡੇ ਤੋਂ ਕੋਈ ਵੀ ਹਿਸਾਬ ਲੈਣਾ ਚਾਹੁੰਦਾ ਹੋਵੇ, 5 ਸਾਲ 2 ਮਹੀਨਿਆਂ ਦਾ ਇੱਕ ਇੱਕ ਰੁਪਏ ਦਾ ਹਿਸਾਬ ਤੁਹਾਨੂੰ ਮੋਹਰੇ ਲਿਖਿਆ ਮਿਲੇਗਾ। ਕੋਈ ਬੰਦਾ ਸਾਨੂੰ ਇਹ ਨਹੀਂ ਕਹਿ ਸਕਦਾ ਵੀ ਭਾਈ ਆਹ ਦੱਸੋ, ਉਹ ਦੱਸੋ। ਜਿਹੜੀ ਚੀਜ਼ ਤੁਸੀਂ ਦੇਖਣੀ ਆ, ਆ ਕੇ ਮੋਹਰੇ ਦੇਖ ਸਕਦੇ ਆ। ਤੇ ਤਕਰੀਬਨ ਆਪਣੇ ਗਰੁੱਪ ਨੇ ਜਿਹੜਾ ਆ ਵੀਰ ਜੀ 5 ਸਾਲ 2 ਮਹੀਨਿਆਂ ਦੇ ਵਿੱਚ 72 ਸੇਵਾਵਾਂ ਕੀਤੀਆਂ। 72 ਸੇਵਾਵਾਂ ਦੇ ਵਿੱਚ ਡਰਾਈਵਰ ਡੇ ਵਾਲੀਆਂ ਸੇਵਾਵਾਂ ਵੀ ਆਈਆਂ, 3M tape ਵਾਲੀਆਂ ਵੀ ਆਈਆਂ, ਤੇ ਤਕਰੀਬਨ ਤਕਰੀਬਨ ਜਿਹੜੇ ਡਰਾਈਵਰਾਂ ਦੇ ਇਲਾਜ ਆ, ਉਹਨਾਂ ਦੀਆਂ ਸੇਵਾਵਾਂ ਹੋਣਗੀਆਂ 62, 63 ਸੇਵਾਵਾਂ, ਟੋਟਲ 72 ਸੇਵਾਵਾਂ ਹੋ ਚੁੱਕੀਆਂ। ਤੇ ਇਹਨਾਂ 72 ਸੇਵਾਵਾਂ ਦੇ ਵਿੱਚ ਤੁਸੀਂ ਲਗਾ ਲਓ ਜੀ 11,25,467 ਰੁਪਈਏ, 11,25,467 ਰੁਪਈਏ ਅਸੀਂ ਜਿਹੜੇ ਆ ਸੇਵਾ ਦੌਰਾਨ ਦਿੱਤੇ ਆ। ਤੇ ਜਿਹੜਾ 8 ਮਹੀਨੇ ਹੋ ਗਏ ਸਾਡੇ ਗਰੁੱਪ ਵੱਲੋਂ ਰਾਸ਼ਨ ਚੱਲਦੇ ਨੂੰ, ਉਹਦੇ ਵਿੱਚ 1,68,180 ਰੁਪਏ ਦਾ ਰਾਸ਼ਨ ਜਿਹੜਾ ਆ ਸਾਡੇ ਗਰੁੱਪ ਵੱਲੋਂ ਜਿਹੜੇ ਡਰਾਈਵਰ ਪੂਰੇ ਹੋ ਗਏ 14 ਪਰਿਵਾਰ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਜਾ ਚੁੱਕਾ 1,68,180 ਰੁਪਈਏ, ਠੀਕ ਹੈ ਜੀ। ਤੇ ਗਰੁੱਪ ਫੰਡ 'ਚ ਆਪਣੇ ਕੋਲ ਪਿਆ 61,767 ਰੁਪਏ ਇਸ ਵੇਲੇ ਸਾਡੇ ਤੋਂ ਪਏ ਹੋਏ ਆ। ਜਿਹੜੀ ਅੱਜ ਦੀ ਸੇਵਾ 3M tape ਵਾਲੀ ਆ, ਇਹ ਸੇਵਾ ਦੇ ਵਿੱਚ ਹਾਲੇ ਆਪਾਂ ਹਿਸਾਬ ਨਹੀਂ ਕੀਤਾ। ਜੇਕਰ ਪੈਸੇ ਵਧਣਗੇ, ਉਹ ਗਰੁੱਪ ਫੰਡ 'ਚ ਜਮ੍ਹਾਂ ਹੋਣਗੇ, ਘਟਣਗੇ ਤਾਂ ਉਹ ਜਿਹੜੇ ਪੈਸੇ ਗਰੁੱਪ ਫੰਡ 'ਚੋਂ ਪਾਏ ਜਾਣਗੇ, ਠੀਕ ਆ ਜੀ। 14 ਪਰਿਵਾਰਾਂ ਦੀ ਰਾਸ਼ਨ ਸੇਵਾ ਚੱਲਦੀ ਆ ਆਪਣੇ ਗਰੁੱਪ ਵੱਲੋਂ। ਕਿਸੇ ਨੇ ਕੋਈ ਵੀ ਇਨਕੁਆਇਰੀ ਕਰਨੀ ਹੋਵੇ, ਐਨੀ ਟਾਈਮ ਕੋਈ ਬੱਚਾ ਵੀ ਆ ਕੇ ਸਾਨੂੰ ਹਿਸਾਬ ਪੁੱਛ ਸਕਦਾ, ਠੀਕ ਆ ਜੀ। 10/11/2019 ਤੋਂ ਸ਼ੁਰੂ ਹੋਇਆ ਸੀ ਗਰੁੱਪ ਆਪਣਾ, ਪਹਿਲੀ ਸੇਵਾ ਦਿੱਤੀ ਸੀ ਆਪਾਂ, ਠੀਕ ਹੈ ਨਾ ਜੀ। ਉਸ ਤੋਂ ਬਾਅਦ ਅੱਜ ਤੱਕ ਦੀਆਂ 72 ਸੇਵਾਵਾਂ ਹੋ ਚੁੱਕੀਆਂ। ਕਿਸੇ ਨੇ ਕੁਝ ਵੀ ਚੈੱਕ ਕਰਨਾ ਹੋਵੇ, ਜਦੋਂ ਮਰਜ਼ੀ ਚੈੱਕ ਕਰ ਸਕਦਾ। ਬਾਕੀ ਦੇਖਦੇ ਇਹਦਾ PDF ਬਣਾ ਕੇ ਆਪਾਂ ਸਾਰਾ ਫੇਸਬੁੱਕ ਤੇ ਵੀ ਪਾਵਾਂਗੇ, ਤਾਂ ਜੋ ਆਉਣ ਵਾਲੇ ਸਮੇਂ 'ਚ ਕੋਈ ਸਾਡੇ ਤੇ ਉਂਗਲ ਨਾ ਚੱਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਬਣ ਗਈ। ਚਲੋ ਜੀ। ਹੈਂ? ਪਤੰਗਾਂ ਵਾਲੇ ਵੀ ਜਿਹੜੇ ਬੰਦੇ ਰਹਿ ਗਏ ਸੀ, ਉਹ ਕਿਰਪਾ ਕਰਕੇ ਵੀਡੀਓ 'ਚ ਆ ਜਾਣ। ਹੋਰ ਤਾਂ ਨਹੀਂ ਕੋਈ ਰਹਿੰਦਾ ਜੀ? ਬੇਦੀ ਸਾਹਿਬ, ਐਨਕਾਂ ਜ਼ਿਆਦਾ ਕਾਲੀਆਂ ਆ ਜੀ ਤੁਹਾਡੀਆਂ।
ਮੈਂ ਵੀ ਰਹਿ ਗਿਆ ਜੀ।
ਆ ਲਓ ਜੀ।
ਉਹ ਮੈਂ ਉੱਧਰ ਓਹਲੇ 'ਚ ਸੀ ਨਾ।
ਅੱਛਾ, ਅੱਛਾ, ਅੱਛਾ। ਬਸ ਠੀਕ। ਚਲੋ ਭਾਈ, ਲਿਆਓ ਕੁਰਸੀਆਂ।